ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਹੁਣ ਸ਼ਾਮ ਦਾ ਟਾਈਮ ਆ, ਫ੍ਰੀ ਜੇ ਹੋ ਗਏ ਜੀ ਹੁਣ। ਹੁਣ ਤਾਂ ਬਸ ਪਾਣੀ ਰਹਿ ਗਿਆ ਪਿਲਾਉਣ ਨੂੰ, ਚੁਆਈ ਚੂਈ ਕਰ ਲਈ ਆਪਾਂ, ਸਾਜਰੇ ਨਿਬੇੜਤਾ ਕੰਮ। ਤੇ ਬੈਠੇ ਬੈਠੇ ਭਾਈ ਮੈਂ ਸੋਚਿਆ, ਮੈਂ ਕਿਹਾ ਚਲੋ ਮਾੜਾ ਜਿਹਾ ਇੱਕ ਬਲੌਗ ਬਣਾਇਆ ਜਾਵੇ ਹਨਾ, ਥੋੜਾ ਜਿਹਾ ਆਪਣਾ ਇਹ ਕੰਮ ਕਹਿ ਲਓ ਵੀ ਆਪਾਂ ਕੰਮ ਵੀ ਸ਼ੌਂਕ ਨਾਲ ਕਰਦੇ ਹਾਂ ਤੇ ਨਾਲ ਦੀ ਨਾਲ ਆਪਣਾ ਸ਼ੌਂਕ ਵੀ ਪੂਰਾ ਕਰਦੇ ਹਾਂ। ਕਹਿ ਲਓ ਵੀ ਜਿੱਦਾਂ ਹੁਣ ਆਪਣਾ ਕੰਮ ਵੀ ਚੱਲ ਰਿਹਾ ਏ ਤੇ ਬਲੌਗ ਵੀ ਬਣਾ ਲੈਣਾ ਆਪਾਂ ਨੇ, ਹਨਾ ਜੀ, ਆਹ ਸਿਸਟਮ ਆ। ਤੇ ਹੁਣ ਮੱਝਾਂ ਜਾ ਰਹੀਆਂ ਜੀ, ਸੌਰੀ ਗਾਵਾਂ ਲੱਗੇ ਕੱਢਣ ਬਾਹਰ। ਮੱਝਾਂ ਦੀ ਚੁਆਈ ਚੱਲ ਰਹੀ ਆ, ਦੋ ਮੱਝਾਂ ਚੋਣ ਨੂੰ ਰਹਿ ਗਈਆਂ। ਬਾਈ ਯਾਰ ਬਿੱਟੂ ਬੈਠੇ ਆ ਜੀ ਮੱਝ ਥੱਲੇ ਤੇ ਮੈਂ ਆਪਣੀਆਂ ਚੋਤੀਆਂ ਸਾਰੀਆਂ। ਤੇ ਬਸ ਹੁਣ ਕਰਨੀ ਆ ਜੀ ਤਿਆਰੀ ਬਾਹਰ ਕੱਢਣ ਦੀ ਮੱਝਾਂ ਨੂੰ, ਫਿਰ ਕੱਲੀ ਕੱਲੀ ਨੂੰ ਖੋਲ ਕੇ ਪਿਲਾਉਣਾ ਪਾਣੀ। ਤੇ ਗਾਵਾਂ ਨੂੰ ਅਸੀਂ ਛੱਡ ਦਿੰਦੇ ਆ ਜੀ ਬਾਹਰ, ਗਾਵਾਂ ਸਾਰੀ ਰਾਤ ਫਿਰ ਖੁੱਲੀਆਂ ਰਹਿੰਦੀਆਂ ਖੁੱਲੇ 'ਚ, ਕੱਚਾ ਥਾਂ ਆ, ਕੱਚੇ 'ਚ ਡੰਗਰ ਐਨ ਵਧੀਆ ਬੈਠ ਲੈਂਦਾ। ਤੇ ਗਾਵਾਂ ਵੈਸੇ ਖੁੱਲੀਆਂ ਰਹਿ ਕੇ ਹੀ ਖੁਸ਼ ਆ ਜੀ, ਗਾਇਆਂ ਨੂੰ ਤਾਂ ਜਿੰਨਾ ਖੁੱਲਾ ਥਾਂ ਰੱਖੋਗੇ ਉਨਾ ਜ਼ਿਆਦਾ ਵਧੀਆ ਹੈ ਜੀ। ਤੇ ਬਾਕੀ ਮੱਝਾਂ ਦਾ ਫਿਲਹਾਲ ਪੱਕੇ 'ਚ ਆ ਜੀ। ਮੱਝਾਂ ਨੂੰ ਇੱਥੇ ਬੰਨ੍ਹਦੇ ਹੁੰਦੇ ਤੇ ਪਹਿਲਾਂ ਇੱਥੇ ਅਸੀਂ ਟਾਇਰ ਗੱਡੇ, ਟਾਇਰ ਵੀ ਗੱਡੇ ਵੇ ਤੇ ਤੇ ਰੱਸਾ ਵੀ ਬੰਨਿਆ ਹੋਇਆ ਤਾਂ ਇੱਦਾਂ। ਹੁਣ ਹੁਣ ਕਰੂੰਗੇ ਜੀ ਮੱਝਾਂ ਦਾ ਵੀ, ਹੁਣ ਗਰਮੀ ਹੋਣ ਲੱਗ ਗਈ ਜ਼ਿਆਦਾ, ਹੁਣ ਮੱਝਾਂ ਦਾ ਵੀ ਬਾਹਰ ਕੱਢਣ ਦਾ ਕਰਦੇ ਆ ਸਿਸਟਮ। ਤੇ ਜਾਂ ਫਿਰ ਅੰਦਰ ਹੁਣ ਬੜੇ ਪੱਖੇ ਲਵਾਉਂਦੇ ਆ ਜੀ, ਕੋਈ ਨਾ ਕੋਈ ਤਾਂ ਕਰਨਾ ਪੈਣਾ ਸਿਸਟਮ, ਨਹੀਂ ਤਾਂ ਅੱਗੇ ਅੱਗੇ ਹੁਣ ਮੱਛਰ ਨੇ ਥੋੜ੍ਹਾ ਜਿਹਾ ਜ਼ਿਆਦਾ ਤੰਗ ਕਰ ਰਹੇ ਆ। ਜਾਂ ਤਾਂ ਅੰਦਰ ਹੀ ਪੱਖੇ ਲਵਾਵਾਂਗੇ ਬੜੇ, ਜਾਂ ਫਿਰ ਮੱਝਾਂ ਨੂੰ ਹੁਣ ਬਾਹਰ ਗਰਮੀਆਂ 'ਚ ਰਾਤ ਨੂੰ ਬਾਹਰ ਕੱਢਣ ਦਾ ਕਰਦੇ ਆ ਜੀ ਸਿਸਟਮ। ਤੇ ਆ ਜਾਓ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਸ਼ਡਿਊਲ ਕੰਮ ਦਾ, ਕਿਵੇਂ ਡੰਗਰ ਕੱਢਣੇ ਬਾਹਰ ਆਪਾਂ, ਕਿਆ ਕੁਛ ਹੁਣ ਕਰਨਾ। ਆ ਜਾਓ ਫਿਰ ਘੁਮਾਉਂਦੇ ਆ ਜੀ ਬੈਕ ਕੈਮਰਾ। ਹੂੰ ਤੂੰ ਪਹਿਲਾਂ ਹੀ ਖੁੱਲ ਜਾ ਹੈਂ, ਬਸ ਖਾ ਲੈ ਕੱਖ। ਦੇਖ ਲਓ ਰੱਸਾ ਖੁਲਾ ਲਿਆ, ਹੁਣ ਜਾਣਾ ਇਹਨੂੰ ਪਤਾ ਵੀ ਬਾਹਰ ਬਾਹਰ ਦਾ ਹੋਇਆ ਵਾ ਜੀ ਟਾਈਮ ਇਹਨਾਂ ਦਾ। ਕੱਖ ਖਾ ਲਏ ਹੁਣ ਐਨ। ਤੇ ਹੁਣ ਕਿਤੇ ਇੱਧਰ ਨੂੰ ਨਾ ਤੁਰ ਪਵੇ ਇਹ, ਖੜੀ ਰਹੀ ਇੱਥੇ, ਉੱਧਰ ਲੱਗੀ ਵੇ ਚੁਆਈ ਕਰਨ ਜੀ, ਕਿਤੇ ਉੱਧਰ ਤੰਗ ਕਰੂਗੀ ਜਾ ਕੇ। ਲਓ ਹੁਣ ਪਾਣੀ ਛੱਡ ਦਈਏ ਇੱਧਰ। ਚਵੱਚਾ ਬਣਾਇਆ ਤਾਂ ਚਵੱਚਾ ਗਿਆ ਜੀ ਤਿੜ ਇਹ।
ਤੇੜ ਆ ਗਈ ਇਹਨੂੰ ਸਾਰੇ ਨੂੰ, ਇਹ ਦਬ ਗਿਆ ਮਤਲਬ ਕਹਿਣ ਦਾ। ਜਦ ਗਿੱਲੀ ਮਿੱਟੀ ਪਾਤੀ, ਮਿਸਤਰੀ ਨੇ ਬਥੇਰਾ ਉਹਨੂੰ ਕਿਹਾ ਵੀ ਯਾਰ ਇਹ ਨਹੀਂ ਚੱਲਣੀ ਉਰੇ, ਪਰ ਨਹੀਂ ਮੰਨਿਆ। ਸਾਰਾ ਚਵੱਚਾ ਐਡਾ ਬੜਾ ਦਸ ਫੁੱਟ ਘੱਟੋ ਘੱਟ ਦੀ ਲੰਬਾਈ ਹੋਣੀ ਆ, ਤੜ ਗਿਆ ਜੀ ਇਹ ਹੁਣ ਸਾਰਾ। ਕੋਈ ਨਹੀਂ, ਇਹਨੂੰ ਕਰਾਵਾਂਗੇ ਰਿਪੇਅਰ। ਫਿਲਹਾਲ ਇਹਦੇ ਵਿੱਚ ਆਪਾਂ ਡਰਮ ਰੱਖਿਆ ਹੋਇਆ, ਇਹਦੇ 'ਚ ਪਾਣੀ ਛੱਡ ਦਈਦਾ। ਸਾਰੀ ਰਾਤ ਫਿਰ ਇੱਥੇ ਬਾਹਰੇ ਰਹਿੰਦੀਆਂ ਕੱਚੇ 'ਚ ਗਾਇਆਂ, ਵੈਸੇ ਕੱਚੇ 'ਚ ਰਹਿ ਕੇ ਖੁਸ਼ ਆ ਜੀ। ਤੇ ਮੈਂ ਹੁਣ ਛੱਡੀਏ ਪਹਿਲਾਂ ਤਾਂ ਇਹਦੇ 'ਚ ਪਾਣੀ, ਫੇਰ ਖੋਲ੍ਹਦੇ ਹਾਂ ਇਕੱਲੇ ਇਕੱਲੀ ਗਾਏਂ ਬਾਹਰ ਛੱਡਣੇ ਨੂੰ। ਹੂੰ ਇੱਥੋਂ ਖੋਲ੍ਹਣਾ ਜੀ ਪਾਣੀ ਆਪਾਂ ਨੇ, ਇੱਥੋਂ ਜਾਂਦਾ ਬਾਹਰ। ਆਹ ਦੇਖੋ, ਲਓ ਜੀ। ਮੈਸਾਂ ਦੀ ਚੁਆਈ ਆਪਾਂ ਕਰ ਲਈ ਸਾਰੀਆਂ ਦੀ, ਤੇ ਮੈਸਾਂ ਨੂੰ ਵੀ ਹੁਣ ਪਾਣੀ ਪਿਲਾ ਦੇਣਾ। ਮੈਸਾਂ ਦਾ ਬਾਲ ਉਹ ਅੱਗੇ ਲੱਗਿਆ ਹੋਇਆ ਜੀ, ਉਹ ਉੱਧਰ। ਮੈਸਾਂ ਦਾ ਵੀ ਚਵੱਚਾ ਦਾ ਉਰੇ ਬਹੁਤ ਬੜਾ ਬਣਾਇਆ ਹੋਇਆ ਤਾਂ ਅਸੀਂ ਇਹ। ਆਹ ਦੇਖੋ, ਆਹ ਤੁਹਾਨੂੰ ਕੰਧ ਦਿਖ ਜਾਣੀ, ਆਹ ਵਾਲੀ ਕੰਧ ਉਹ ਜਿੱਥੇ ਤੱਕ ਡਬਲ ਹੋਈ ਵੀ ਇਹ ਕੰਧ, ਘੱਟੋ ਘੱਟ ਇਹ ਵੀ ਅੱਠ ਨੌ ਫੁੱਟ ਦਾ ਚਵੱਚਾ ਸੀਗਾ। ਇੱਧਰ ਨੂੰ ਹੈਗਾ ਤਾਂ ਜੀ ਇਹ ਇੱਥੇ ਤੱਕ, ਉਹ ਦੇਖੋ ਉਹ ਉੱਥੇ ਤੱਕ ਦਾ। ਇਹ ਘੱਟੋ ਘੱਟ ਵੀ ਇਹਦੀ ਚੌੜਾਈ ਹੈਗੀ ਤੀ ਛੇ ਸੱਤ ਫੁੱਟ, ਲੰਬਾਈ ਹੈਗੀ ਤੀ ਸੱਤ ਅੱਠ ਫੁੱਟ। ਐਡਾ ਬੜਾ ਚਵੱਚਾ ਬਣਾਇਆ ਹੋਇਆ ਤਾ ਜੀ ਇਹ ਆਪਾਂ ਉਰੇ ਉੱਚਾ ਐਨ, ਪਰ ਇਹ ਵੀ ਦਬ ਗਿਆ। ਇਹ ਪਤਾ ਨਹੀਂ ਤਾਂ ਭਰਤ ਸਾਡੇ ਬਹੁਤ ਆ, ਭਰਤ ਆ ਦੇਖ ਸਕਦੇ ਤੁਸੀਂ। ਇੱਧਰ ਵਾਲਾ ਖੇਤ ਆਪਾਂ ਦੇ ਘੱਟੋ ਘੱਟ ਹੁਣ ਮੈਂ ਖੇਤ ਤੋਂ ਅੱਠ ਫੁੱਟ ਉੱਪਰ ਖੜਾ ਹੋਣਾ, ਅੱਠ ਫੁੱਟ ਨਹੀਂ ਤਾਂ ਸੱਤ ਫੁੱਟ ਤਾਂ ਉੱਚਾ ਖੜਾ ਹੀ ਆ। ਇੰਨਾ ਆਪਣੇ ਆਪਣਾ ਖੇਤ ਇਹਦੇ ਬਰਾਬਰ ਹੁੰਦਾ ਤਾਂ ਆਹ ਵਾਲੇ ਖੇਤ ਦੇ ਇੰਨਾ ਆਪਾਂ ਨੇ ਮਤਲਬ ਕਹਿਣ ਦਾ ਭਰਤ ਪਾਇਆ ਹੋਇਆ ਜੀ ਉਰੇ। ਭਰਤ ਕਰਕੇ ਫਿਰ ਆ ਸਾਰੀ ਕੰਧ ਦੇਖ ਲਓ ਕਿੰਨੀ ਉੱਚੀ ਹੋਈ ਵੀ ਹੈ। ਬਗਲੇ ਬਗਲੇ ਸਾਡੇ ਘੱਟੋ ਘੱਟ ਤੇਰਾਂ ਫੁੱਟ ਦਾ ਹੋਇਆ ਵਾ ਜੀ ਬਗਲ, ਪਰ ਇੱਟ ਬਹੁਤ ਲੱਗ ਗਈ ਤੀ। ਭਰਤ ਕਰਕੇ ਫਿਰ ਮਿੱਟੀ ਤੁਹਾਨੂੰ ਪਤਾ ਭਰਤ ਵਾਲੀ ਮਾੜੀ ਮੋਟੀ ਦਬਦੀ ਓ ਆ ਜੀ। ਆਹ ਖੰਭਾ ਵੀ ਸਗੋਂ ਡੌਲ ਦੇ ਵਿੱਚ ਖੜਾ ਹੁੰਦਾ ਤਾਂ ਇਹ ਵੀ ਅੰਦਰ ਆ ਗਿਆ ਤਾਂ ਜਾਂ ਮਿਣਤੀ ਕਰਾਈ। ਉਰਿਓਂ ਕੰਧ ਘੁਮਾ ਤਾਂ ਲੈਂਦੇ ਵੈਸੇ, ਪਰ ਫਿਰ ਚਵੱਚੇ ਕਰਕੇ ਸੀਗਾ ਵੀ ਚੱਲ ਅੰਦਰ ਵੀ ਖੜਾ ਰਹੂੰਗਾ ਤਾਂ ਵੀ ਇਹਦਾ ਕਿਆ ਵਿਗਾੜਾ, ਸਾਈਡ ਪਰੇ ਆ। ਤੇ ਬਾਕੀ ਚਵੱਚੇ ਫਿਰ ਦੋਹੇ ਟੁੱਟਣ ਕਰਕੇ ਜੀ ਹੁਣ ਉਰੇ ਫਿਰ ਅਸੀਂ ਖੋਲ੍ਹੀ ਉਹ ਸਿਰੇ ਲਾ ਦਿੱਤੀ, ਡੰਗਰ ਹੋਰ ਲਿਆਂਦੇ ਤੇ ਤਾਂ ਕਰਕੇ ਡੰਗਰਾਂ ਜੋਗੀ ਥੋੜ੍ਹੀ ਜਗ੍ਹਾ ਘਟਦੀ ਤੀ, ਫਿਰ ਅਸੀਂ ਖੋਲ੍ਹੀ ਉਹ ਗਾਹਾਂ ਵਧਾ ਲਈ ਜੀ ਵੀ ਚੱਲ ਚਵੱਚਾ ਕਿਤੇ ਸਾਈਡ ਪਰੇ ਦੇਖਾਂਗੇ। ਹੁਣ ਹੁਣ ਦੇਖਦੇ ਹਾਂ ਸਲਾਹ ਬਣਦੀ ਆ ਸਾਡੀ ਚਵੱਚੇ ਦੀ ਵੀ ਜਾਂ ਤਾਂ ਗਾਇਆਂ ਜੋਗਾ ਤਾਂ ਉੱਥੇ ਹੀ ਉਹਨੂੰ ਰਿਪੇਅਰ ਕਰਾ ਦਈਏ, ਮੱਝਾਂ ਜੋਗਾ ਚਵੱਚਾ ਬਣਾਈਏ ਉਹ ਉੱਥੇ। ਆਜੋ ਤੁਹਾਨੂੰ ਦਿਖਾਨਾ ਮੈਂ। ਮੱਝਾਂ ਹੁਣ ਕੱਖ ਕੱਖ ਖਾ ਰਹੀਆਂ, ਬਸ ਹੁਣ ਇਹਨਾਂ ਨੂੰ ਪਾਣੀ ਧਾਣੀ ਪਿਲਾ ਕੇ ਫਰੀ ਹੋ ਜਾਣਾ, ਫਿਰ ਇਹਨਾਂ ਨੇ ਫਿਰ ਬੈਠਣਾ ਆਰਾਮ ਨਾਲ।
ਮੱਝਾਂ ਜੋਗਾ ਬਣਾਉਣਾ ਜੀ ਚਵੱਚਾ ਇੱਥੇ। ਮਿਲੋ ਜੀ ਇੱਧਰ ਬਾਈ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਚਵੱਚਾ ਫੇਰ ਬਾਈ ਕਿਆ ਕਹਿੰਦਾ ਹੁਣ ਮਿਸਤਰੀ?
ਮਿਸਤਰੀ ਯਾਰ ਕਹਿੰਦਾ ਤਾਂ ਹੈ ਤਾਂ, ਕਹਿੰਦਾ ਇੱਕ ਦੋ ਦਿਨ ਚ ਆ ਜਾਣਾ।
ਹੂੰ।
ਮੈਨੂੰ ਲੱਗਦਾ ਕੰਮ ਫਸਿਆ ਵਾ ਉਹਦਾ, ਕਿਤੇ ਲੱਗਿਆ ਵਾ, ਕੋਠੀ ਕੋਠੀ ਦਾ ਕੰਮ ਲਾਇਆ ਵਾ।
ਉਹ ਮੱਲਾਂ ਦਾ ਕਿਸੇ ਤੋੜ ਭੰਨ ਕਰਕੇ ਨਾ ਫੇਰ ਕਰਿਆ ਵਾ ਉਹਨੇ, ਤੋੜ ਭੰਨ ਕਰਕੇ ਕਹਿੰਦਾ ਤਾਂ ਟਾਈਮ ਲੱਗ ਜਾਣਾ ਥੋੜਾ ਜਿਹਾ।
ਵਿੱਚ ਵਿਚਾਲੇ ਆਇਆ ਤਾਂ ਕਹਿੰਦਾ ਤਾਂ ਕਹਿੰਦਾ ਟਾਈਮ ਕੱਢ ਕੇ ਵਿੱਚ ਵਿਚਾਲੇ ਆਉਂਗਾ।
ਹਾਂ ਹਾਂ ਹਾਂ
ਮੈਂ ਤਾਂ ਆ ਕੇ ਤਾਂ ਮੈਂ ਕਿਹਾ ਯਾਰ ਸਾਨੂੰ ਡੰਗਰਾਂ ਨੂੰ ਔਖੀ ਬਹੁਤ ਆ ਵੀ ਚੱਲ ਵਿੱਚ ਵਿਚਾਲੇ ਟਾਈਮ ਕੱਢ ਕੇ ਮੈਂ ਕਿਹਾ ਸਾਰ ਕਿਸੇ ਦਿਨ।
ਹਾਂ, ਉਹੀ ਗੱਲ ਆ। ਫੇਰ ਹੁਣ ਇੱਥੇ ਬਣਾਉਣਾ ਕਿੰਨਾ ਕੁ ਆਪਾਂ ਲੰਬਾਈ ਚੜਾਈ ਦੀ?
ਇੱਥੇ ਆਪਾਂ ਬਣਾ ਲੈਣਾ, ਖੁੱਲੀ ਟਾਈਪ ਬਣਾ ਲੈਣਾ, ਖੁੱਲੀ ਟਾਈਪ।
ਖੋਲੀ ਟਾਈਪ, ਮਤਲਬ ਇੰਨੀ ਕੁ ਸਮਝ ਲਓ ਵੀ।
ਹਾਂ, ਪੰਜ ਕੁ ਫੁੱਟ ਆਪਾਂ ਲੰਬਾਈ ਕਰ ਲੈਣੀ, ਛੇ ਕੁ ਫੁੱਟ, ਛੇ ਕੁ ਫੁੱਟ ਲੰਬਾਈ ਕਰ ਲਾਂਗੇ, ਬਾਕੀ ਤਿੰਨ ਕੁ ਫੁੱਟ ਚੌੜਾਈ ਬਹੁਤ ਆ।
ਹਾਂ, ਤਿੰਨ ਫੁੱਟ ਚੜਾਈ।
ਤਿੰਨ ਕੁ ਫੁੱਟ ਚੌੜਾਈ ਬਹੁਤ ਆ, ਢਾਈ ਕੁ ਫੁੱਟ ਡੂੰਘਾ ਕਰ ਲਾਂਗੇ।
ਹਾਂ, ਮੰਨ ਲਓ ਜਿੱਥੇ ਤੱਕ ਆਹ ਏ, ਆਹ ਆਪਣਾ ਹਨਾ, ਇੱਥੇ ਕੁ ਤੱਕ ਤਿੰਨ ਫੁੱਟ ਚੜਾਈ ਤੇ ਪੰਜ ਫੁੱਟ ਆ ਬਥੇਰਾ ਹੋ ਜਾਣਾ ਹਨਾ।
ਹਾਂ, ਇੱਥੇ ਤੱਕ ਬਸ। ਹੂੰ ਹੂੰ ਹੂੰ। ਡੇਢ ਕੁ ਫੁੱਟ ਵਿੱਚ ਡੂੰਘਾ ਕਰ ਲਾਂਗੇ, ਬਹੁਤ ਆ।
ਡੇਢ ਫੁੱਟ ਉਹ ਛੋਟੇ ਚਵੱਚੇ ਦਾ, ਬੜੇ ਚਵੱਚਾ ਦਾ ਤਾਂ ਬਣਾਉਣਾ ਪੈਂਦਾ ਵੀ ਜਿੱਥੇ ਪਾਣੀ ਆਪਾਂ ਨੂੰ ਜਮ੍ਹਾਂ ਕਰਕੇ ਰੱਖਣਾ ਪਊ।
ਜਮਾ ਕਰਨਾ ਹੈ ਵੀ ਡੰਗਰਾਂ ਨੂੰ ਤਾਜ਼ਾ ਪਾਣੀ ਮਿਲੀ ਜਾਂਦਾ।
ਹਾਂ, ਵੀ ਮੰਨ ਲਓ ਵੀ ਜਿੱਦਾਂ ਹੁਣ ਸਰਕਾਰੀ ਬੋਰ ਦਾ ਹੀ ਪਾਣੀ ਆਉਂਦਾ ਭਾਈ, ਇੱਕ ਟਾਈਮ ਹੀ ਟੂਟੀ ਆਉਣੀ ਆ ਹਨਾ, ਵੀ ਮੁੜ ਕੇ ਨਹੀਂ ਆਉਣੀ ਜੀ, ਵੀ ਭਰ ਲਓ ਬੜਾ ਚਵੱਚਾ। ਕਿਉਂ ਆਪਣੇ ਤਾਂ ਹੁਣ ਉੱਥੇ ਬੋਰ ਹੋਇਆ ਵਾ ਜੀ, ਉਹ ਸਾਹਮਣੇ ਬੋਰ ਹੋਇਆ ਵਾ, ਜਨਰੇਟਰ ਆਪਣੇ ਕੋਲ ਆ, ਜੇ ਬਾਈ ਚਾਂਸ ਲਾਈਟ ਲੂਟ ਨਹੀਂ ਵੀ ਆਉਂਦੀ, ਹੈਂਡਲ ਮਾਰੋ ਤੇ ਆਪਣਾ ਚਵੱਚਾ ਭਰ ਲਓ ਭਾਈ, ਪਾਣੀ ਪਿਲਾ ਲਓ, ਠੀਕ ਨੀ? ਤਾਂ ਕਰਕੇ ਆਪਣੇ ਤਾਂ ਛੋਟਾ ਹੀ ਚੱਲ ਜਾਣਾ ਚਵੱਚਾ, ਪੰਜ ਕੁ ਫੁੱਟ ਦਾ ਬਹੁਤ ਆ ਵੈਸੇ। ਤੇ ਬਾਜੀ ਹੁਣ ਉਧਰ ਗਾਂ ਵਾਲਾ ਭਰ ਗਿਆ, ਹੁਣ ਕੰਮ ਹੁਣ ਆਪਾਂ ਨਿਬੇੜ ਲਿਆ ਸਾਰਾ। ਮਿਲੋ ਜੀ ਇੱਧਰ ਬਿੱਟੂ ਨੂੰ। ਬਿੱਟੂ ਲੱਗਿਆ ਵਾ ਚੁਆਈ ਪਰ ਜੋਰਾਂ ਸ਼ੋਰਾਂ ਨਾਲ। ਬਿੱਟੂ ਖਿੱਚਦੇ ਕੰਮ ਨੂੰ।
हाँ जी। हाँ, खींचता।
ਹਾਂ, ਖਿੱਚਦਾ।
हाँ।
ਠੀਕ ਆ ਠੀਕ ਆ, ਹੋ ਗਿਆ ਵਿਹਲਾ ਹੈ।
हाँ, बेला हो गया जी, बेला।
ਹਾਂ
पट्ठे उठे कुतर कुतर उतर के बेन पट्ठे खिला के शांत है पशु मेरा।
ਹਾਂ ਹਾਂ, ਬਸ ਪਸ਼ੂ ਹੁਣ ਰੱਜ ਕੇ ਤੇਰੇ ਐਨ।
हाँ।
ਇਹ ਪਸ਼ੂ ਬਾਈ ਬਿੱਟੂ ਦਾ ਹੀ ਆ, ਇਹ ਜਿਹੜਾ ਬੰਦਾ ਸੇਵਾ ਕਰਦਾ ਉਹਦੀ ਉਹ ਹੁੰਦੀ ਚੀਜ਼, ਠੀਕ ਨੀ?
हाँ हो।
ਹਾਂ, ਇਹ ਪਸ਼ੂ।
अथी को कोई मतलब नहीं मालिक तालिक ते हमारे को, अपने काम ते हमको मतलब है।
ਹਾਂ, ਬਸ।
इधर पट्ठे पाना है, कोहे हटाना है, पानी पिलाना, दूध चोना है, पट्ठे ले आना है खेत ते, टोका करना है।
ਹਾਂ ਹਾਂ, ਟੋਕਾ ਕਰਨਾ। ਹਾਂ, ਅਸਲ ਵਿੱਚ ਬਿੱਟੂ ਗੱਲ ਪਤਾ ਕਿਆ ਏ, ਬੰਦਾ ਕਾਮਯਾਬ ਏ ਉਹੀ ਆ ਜਿਹੜਾ ਬੰਦਾ ਕਿਸੇ ਦੇ ਕੰਮ ਨੂੰ ਬਗਾਨਾ ਨਾ ਸਮਝੇ, ਅਗਲਾ ਕਹੇ ਵੀ ਹਾਂ, ਫੇਰ ਗੱਲ ਬਣਦੀ।
हाँ, बस फिर। हम्म। हाँ, ना, अपने समझ जाना चाहिए। सब कुछ विश्वास है दुनिया में, विश्वास से बढ़ के कुछ भी नहीं है।
ਹਾਂ, ਕੁਛ ਨਹੀਂ ਹੈਗਾ। ਹਾਂ, ਗੱਲ ਠੀਕ ਆ ਤੇਰੀ।
हाँ, पैसे क्या है, कुछ भी नहीं है पैसे।
ਪੈਸਾ ਤਾਂ ਹੱਥਾਂ ਦੀ ਮੈਲ ਆ ਯਾਰ, ਅੱਜ ਮੇਰੇ ਕੋਲ ਆ, ਕੱਲ੍ਹ ਨੂੰ ਤੇਰੇ ਕੋਲ ਆ।
और हाँ, और हाँ, वही बात है।
ਹੈਂ, ਰੱਬ ਜਿਹੜਾ ਕੱਖ ਤੇ ਲੱਖ ਕਰ ਦਿੰਦਾ, ਲੱਖ ਤੇ ਕੱਖ। ਹਾਂ, ਠੀਕ ਨੀ?
वो गाय खुल गई।
ਗਾਂ ਖੁੱਲ ਗਈ ਹੁਣ, ਗਾਂ ਨੂੰ ਪਤਾ ਵੀ ਹੁਣ ਬਾਹਰ ਜਾਣਾ। ਉਹ ਜੀ ਗਾਵਾਂ ਹੁਣ ਆਪਾਂ ਚੋ ਲੀਆਂ, ਗਾਵਾਂ ਚੋ ਕੇ ਹੁਣ ਕੱਢ ਦੇਣੀ ਆ ਬਾਹਰ। ਲੈ ਵੀ ਪਾਣੀ ਭਰ ਗਿਆ। ਚੱਲ ਪੁੱਤ ਓਏ, ਪਹਿਲਾਂ ਤੂੰ ਹੀ ਚੱਲ, ਚੱਲ ਚੱਲ ਚੱਲ।
ਕਰ ਮਾੜਾ ਜਿਹਾ ਨੀਵਾਂ ਉਹਨੂੰ ਜਾ ਕੇ ਟੱਪ ਨੂੰ। ਨਾ ਹੁਣ ਕੱਲੀ ਕੱਲੀ ਖੋਲੀਏ। ਆ ਬੱਛੀ ਦੇ ਸਿੰਗ ਰਹਿ ਗਏ ਜੀ ਐਤਕੀ ਦਗਾਉਣੇ ਨੂੰ, ਪਹਿਲੀ ਬੱਛੀ ਹੋਈ ਸਾਡੇ ਕੋਲ ਸਿੰਗਾਂ ਵਾਲੀ। ਐਦਾਂ ਹੀ ਘੋਲ ਜੀ ਉਹ ਕਰ ਗਏ, ਇਹਦੇ ਸਿੰਗ ਦਗਾਉਣ ਤੇ ਰਹਿ ਗਏ। ਚਲੋ ਕੋਈ ਨਹੀਂ, ਕਰ ਵੀ ਕਹਿ ਸਕਦੇ ਹਾਂ। ਹੁਣ ਤਾਂ ਜੇ ਦਗਾਏ ਨਾ ਤਾਂ ਦਾਗੇ ਹੋਣੇ ਆ, ਤਕਲੀਫ ਵੀ ਬਹੁਤ ਰਹਿਣੀ। ਚੱਲ ਪੁੱਤ ਚੱਲ, ਚੱਲ ਬਾਹਰ ਚੱਲ ਚੱਲ ਚੱਲ। ਰੱਸਾ ਤੇਰਾ ਹੁਣ ਬਾਅਦ ਵਿੱਚ ਹੀ ਬੰਨ੍ਹਦਾ ਮੈਂ ਉੱਥੇ ਖੜੀ ਦਾ। ਬਿੱਟੂ ਆ ਤਾਂ ਮਾੜਾ ਜਿਹਾ ਫਿਰ ਖੋਲ ਤਾਂ ਗਾਇਆਂ, ਰੱਸੇ ਬੰਨ ਹੋਣੇ ਨਾਲ ਦੀ ਨਾਲ ਯਾਰ। ਗਾਇਆਂ ਦਾ ਬਾਈ ਜੀ ਆਏ ਆ ਸਾਰੀ ਰਾਤ ਹੁਣ ਕੱਚੇ ਦੇ ਵਿੱਚ ਮੌਜਾਂ ਲਊਗੀਆਂ ਨਜ਼ਾਰੇ ਹੈਂ। ਕੱਚਾ ਤਾਂ ਕੱਚਾ ਹੀ ਆ ਥਾਂ ਜੀ। ਬਾ ਇਹਨਾਂ ਨੇ ਹੁਣ ਬੈਠ ਜਾਣਾ ਐਨ ਆਰਾਮ ਨਾਲ। ਤੇ ਦੱਖਣ ਅੱਜ ਸਵੇਰ ਦਾ ਚੱਲੀ ਜਾਂਦਾ ਜੀ, ਦੱਖਣ ਬਹੁਤ ਤੇਜ਼ ਚੱਲ ਰਿਹਾ। ਬਾਕੀ ਮਾਲਕ ਦੀ ਰਜ਼ਾ ਏ ਜੋ ਵੀ ਹੈਗੀ ਆ, ਪਤਾ ਨਹੀਂ ਉਸ ਦਾਤੇ ਨੇ ਕਿਆ ਕਰਨਾ। ਹੁਣ ਕਣਕਾਂ ਪੱਕੀਆਂ ਹੋਈਆਂ ਜੀ, ਹੁਣ ਦੱਖਣ ਵੀ ਬਹੁਤ ਤੇਜ਼ ਚੱਲਣ ਲੱਗਿਆ ਵਾ ਅੱਜ ਸਵੇਰ ਦਾ। ਵਾ ਊਂ ਨਾ ਕੋਈ ਨੁਕਸਾਨ ਕਰ ਦੇਵੇ ਮਾਲਕ, ਚਲੋ ਦੱਖਣ ਦਾ ਚੱਲੀ ਜਾਵੇ। ਮਾੜਾ ਮੋਟਾ ਛਿੜਕਾ ਵੀ ਜੇ ਮਾੜਾ ਮੋਟਾ ਪੈਣਾ ਪੈ ਜਾਵੇ, ਪਰ ਜਿਹੜੇ ਗੜੇ ਗੂੜੇ ਪੈਂਦੇ ਆ ਨਾ ਜੀ, ਉਹ ਕੰਮ ਖਰਾਬ ਕਰ ਦਿੰਦੇ ਆ। ਚੱਲ ਪੁੱਤ ਚੱਲ। ਲਓ ਜੀ, ਨਾਲ ਦੀ ਨਾਲ ਆਪਾਂ ਦੋ ਦੋ ਕਰਕੇ ਖੋਲ੍ਹਣੀਆਂ ਏ, ਕਿਉਂਕਿ ਜੇ ਜ਼ਿਆਦਾ ਨੂੰ ਇਕੱਠੀਆਂ ਨੂੰ ਖੋਲ੍ਹ ਦਿੰਦੇ ਆ ਫਿਰ ਇੱਕ ਦੂਏ ਨੂੰ ਧੱਕਾ ਮਾਰੀ ਜਾਂਦੀਆਂ, ਪਾਣੀ ਵੀ ਨਹੀਂ ਪੀਣ ਦਿੰਦੀਆਂ ਇਹ। ਚੱਲ ਪੁੱਤ, ਰੱਸੇ ਹੁਣ ਬਾਹਰੇ ਬੰਨੂਗਾ ਤੁਹਾਡੇ ਖੜੀਆਂ ਦੇ। ਚਲੋ ਚਲੋ ਚਲੋ। ਗਾਇਆਂ ਫਿਲਹਾਲ ਆਪਣੇ ਸੂਣੇ ਵਾਲੀਆਂ ਤਿੰਨ ਚਾਰ ਜੀ ਹੁਣ ਤੋਕੜ ਹੋ ਗਈਆਂ ਗਾਇਆਂ, ਗੱਭਣ ਥੋੜ੍ਹੀਆਂ ਜਿਹੀਆਂ ਲੇਟ ਹੋਈਆਂ, ਉਹਦੇ ਕਰਕੇ ਥੋੜ੍ਹਾ ਜਿਹਾ ਗਾਇਆਂ ਥੱਲੇ ਦੁੱਧ ਹਜੇ ਘੱਟੇ ਆ ਜੀ। ਇੱਕ ਤਾਂ ਆਹ ਗਾਏ ਨੇ ਸੂਣਾ, ਹਜੇ ਹੈਗਾ ਇਹਨੂੰ ਟਾਈਮ ਹੈ। ਇੱਕ ਆਹ ਵੀ ਬੱਛੀ ਆਪਣੀ ਗਾਹ ਨੂੰ ਹੈਗੀ ਆ। ਤੇ ਬਿੱਟੂ ਮਾੜਾ ਜਿਹਾ ਰੱਸੇ ਬੰਨੀ ਯਾਰ, ਮੈਂ ਤਾਂ ਇਦਾਂ ਹੀ ਖੋਲ ਤੇ।
कोई बात नहीं, पा, पानी छोड़ दिए।
ਹੈਂ ਹਨਾ ਪਾਣੀ ਖੋਲਿਆ ਵਾ, ਇਹ ਛੋੜਿਆ ਵਾ ਪਾਣੀ, ਆ ਜਾ। ਤੇ ਆ ਮੱਕੀ ਦਾ ਦੇਖੋ ਪਤਾ ਨਹੀਂ ਕਿਆ ਚੱਕਰ ਐ ਐਤਕੀ, ਪਤਾ ਨਹੀਂ ਤਾਂ ਇਹ ਮਸ਼ੀਨ ਦਾ ਕੋਈ ਚੱਕਰ ਹੋਇਆ ਵਾ ਜੀ। ਇਹ ਵਿੱਚ ਵਿੱਚ ਤਾਂ ਲੈਣਾ ਮਤਲਬ ਪਤਾ ਨਹੀਂ ਬੀਜ ਦਾ ਫਰਕ ਪੈ ਗਿਆ ਜੀ ਕੋਈ, ਇਹ ਮੈਨੂੰ ਲੱਗਦਾ ਆ। ਤੁਹਾਨੂੰ ਸ਼ਾਇਦ ਆ ਦੇਖੋ ਦਿਖਦਾ ਹੀ ਆ ਸਾਫ਼ ਕੈਮਰੇ 'ਚ, ਕੋਈ ਕੋਈ ਚਾਰ ਕੁ ਲਾਈਨਾਂ ਤਾਂ ਹੈਗੀਆਂ ਬੜੀਆਂ, ਚਾਰ ਕੁ ਲਾਈਨਾਂ ਛੋਟੀਆਂ, ਚਾਰ ਕੁ ਫੇਰ ਬੜੀਆਂ, ਐਦਾਂ ਹੋਇਆ ਵਾ। ਪਤਾ ਨਹੀਂ ਕੋਈ ਬੀਜ ਦਾ ਚੱਕਰ ਪੈ ਗਿਆ ਇਹ, ਪਤਾ ਨਹੀਂ ਸਮਝ ਨਹੀਂ ਲੱਗਦੀ ਕਿਆ ਇਹ ਕਿਆ ਗੱਲ ਹੋਈ ਵੀ ਆ ਇਹ।
ਚਲੋ ਬਾਕੀ ਰਲ ਤਾਂ ਜਾਣੀ ਓ ਆ ਬਰਾਬਰ, ਜਦ ਹੁਣ ਪਾਣੀ ਪੂਣੀ ਲੱਗਣਾ ਫਿਰ ਸਾਰੀ ਬਰਾਬਰ ਹੀ ਹੋ ਜਾਣੀ। ਪਰ ਉਹ ਕੋਈ ਨਾ ਕੋਈ ਫਾਲਟ ਤਾਂ ਹੈਗਾ ਏ, ਕਿਤੇ ਕਿਤੇ ਬੜੀ ਆ, ਕਿਤੇ ਕਿਤੇ ਛੋਟੀ ਆ। ਮੱਕੀ ਦਾ ਅਚਾਰ ਪਾਵਾਂਗੇ ਜੀ ਆਪਾਂ ਵੀ ਐਤਕੀ ਸੱਤ ਅੱਠ ਕਿੱਲਿਆਂ ਦਾ, ਪਿਛਲੇ ਸਾਲ ਪੰਜ ਛੇ ਕਿੱਲਿਆਂ ਦਾ ਪਾਇਆ ਤਾਂ ਐਤਕੀ ਥੋੜ੍ਹਾ ਜਿਹਾ ਵਧਾਉਂਗੇ। ਅਚਾਰ ਦੀ ਐਂ ਮੌਜ ਆ ਫਿਰ, ਆਪਣਾ ਕੱਢੋ ਚਾਰ ਭਰੀਆਂ ਪੰਡਾਂ ਆਪਣੀਆਂ ਪਾ ਦਿਓ, ਠੀਕ ਨਹੀਂ ਜੀ। ਅਤੇ ਅਚਾਰ ਵਰਗੀ ਤਾਂ ਬਾਈ ਰੀਸ ਨਹੀਂ ਹੈ, ਨਾਲੇ ਡੰਗਰ ਰਾਜੀ ਹੋ ਜਾਂਦੇ ਹਨ ਬਿਲਕੁਲ, ਨਾਲੇ ਕਹਿ ਲਓ ਵੀ ਫੀਡ ਘੱਟ ਲੱਗਦੀ ਆ ਕਿਉਂਕਿ ਅਚਾਰ 'ਚ ਦਾਣਾ ਬਹੁਤ ਹੁੰਦਾ। ਬਾਕੀ ਭਾਈ ਹੁਣ
चलो जी, आप जा रहा है गाय।
ਕੇਵਲ ਵਰਦੀਆਂ 'ਚ ਫਿਰ ਰਹੇ ਆ। ਲਓ ਜੀ ਹੁਣ ਬਿੱਟੂ ਕਹਿੰਦਾ ਅਬ ਜਾ ਰਹਾ ਹੈ ਗਾਈ। ਅਭੀ ਬਿੱਟੂ ਨੇ ਉਠਾ ਲਿਆ ਕਮਾਨ। ਹੈਂ
चलो जी,
ਚਲੋ ਜੀ, ਆ ਪਤਾ ਨਹੀਂ ਕਿਆ ਲੱਗ ਗਿਆ ਜੱਟਾ ਜੱਟਾ ਜਿਹਾ।
पानी पी लो, पानी पी लो।
हाँ,
चलो।
पानी पियो, आराम से बैठो रात को, हैं बिट्टू।
हाँ, ये गाय बहुत हरामी है, देख लीजिए कैसे फंसता है पैंचर के।
ਤੇ ਇਹ ਤਾਂ ਬਹੁਤ, ਇਹ ਤਾਂ ਉਰੇ ਤਾਂ ਇਹ ਬੰਨਣੇ ਨਹੀਂ ਦਿੰਦੀ ਰੱਸਾ, ਇਹ ਤਾਂ ਉੱਥੇ ਹੀ ਬੰਨਣਾ ਪੈਂਦਾ ਇਹਨੂੰ ਤਾਂ, ਇਹ ਤਾਂ ਸਾਡੇ ਕੋਲ ਵੀ ਨਹੀਂ ਖੜਦੀ ਉਰੇ, ਇੰਨੀ ਤੇਜ਼ ਆ ਇਹ।
हाँ।
ਇੱਥੇ ਖੜਨਾ ਜੀ ਹੁਣ ਇਹਨੇ ਜਾ ਕੇ, ਦੇਖੋ ਪਾਣੀ ਪੀਣਾ ਉੱਥੇ, ਇਹਦਾ ਰੱਸਾ ਉੱਥੇ ਬਾਹਰ ਚਲ ਗਈ, ਬਾਹਰ ਜਾ ਕੇ ਇਹਨੇ ਆਰਾਮ ਕੇ ਬਣਾ ਲੈਣਾ ਰੱਸਾ। ਜਦ ਤੱਕ ਅੰਦਰ ਫਿਰਦੀ ਆ, ਮਤਲਬ ਖੋਲੀ ਆ ਜਦ ਤੱਕ ਅੰਦਰ ਤੇ, ਜਦ ਤੱਕ ਤਾਂ ਇਹਨੇ ਹੱਥ ਲੱਗਣੇ ਨਹੀਂ ਦੇਣਾ ਰੱਸੇ ਨੂੰ। ਇਹੋ ਜਿਹੀ ਆ ਜੀ ਇਹ, ਮਤਲਬ ਖੋਲੋ ਜਦੇ ਭੱਜ ਕੇ ਬਾਹਰ। ਉਹ ਨਹੀਂ ਹੈ ਕੰਮ ਵੀ ਹਾਂ ਵੀ ਬੰਦਾ ਬੰਨ ਦੂੰਗਾ ਰੱਸਾ ਜਾਂ ਬੰਨਣ ਦਾ ਟਾਈਮ ਦੇ ਦੂੰਗੀ ਜਾਂ ਕੁਛ। ਲਓ ਜੀ ਜਾ ਰਹੀਆਂ ਗਾਇਆਂ ਹੁਣ ਬਾਹਰ। ਗਾਇਆਂ ਆਪਣੇ ਕੋਲ ਹੈਗੀਆਂ ਤਕਰੀਬਨ ਦਸ ਕੁ ਜੀ, ਬਾਕੀ ਮੱਝਾਂ ਹੀ ਆ ਜ਼ਿਆਦਾ। ਮੱਝਾਂ ਹੋਊਗੀਆਂ ਮੇਰੇ ਖਿਆਲ ਨਾਲ, ਕਦੇ ਗਿਣਤੀ ਤਾਂ ਮਾਰੀ ਨਹੀਂ ਹੈ, ਆਈਡੀਆ ਜਾਂ ਮੇਰੇ ਖਿਆਲ ਨਾਲ ਇੰਨੀਆਂ ਵੀ ਹੈ ਨਹੀਂ ਵੈਸੇ ਵੀ ਗਿਣਤੀ ਉਹ ਨਹੀਂ ਵੱਜਦੀ, ਪਰ ਉਹ ਕਦੇ ਇੰਨਾ ਉਹ ਨਹੀਂ, ਮੇਰੇ ਖਿਆਲ ਨਾਲ ਅਠਾਰਾਂ ਉੱਨੀ ਕੁ ਮੈਸਾਂ ਜੀ ਆਪਣੇ। ਅਤੇ ਮੈਸਾਂ ਪਿੱਛੇ ਜੇ ਸਾਡੀਆਂ ਦੋ ਕੁ ਖਰਾਬ ਹੋ ਗਈਆਂ ਦੀਆਂ, ਮੈਸਾਂ ਤਾਂ ਵੱਧ ਦੀਆਂ, ਫਿਰ ਉਹ ਮੈਸਾਂ ਵੇਚਣੀਆਂ ਪੈ ਗਈਆਂ ਜੀ। ਇੱਕ ਬਿਮਾਰੀ ਲੱਗ ਜਾਂਦੀ ਮੈਸਾਂ ਨੂੰ, ਉਹਨੂੰ ਕਹਿੰਦੇ ਆ ਜੀ ਫਰੂਕੀ, ਫਰੂਕੀ ਬਿਮਾਰੀ ਹੈ, ਫਰੂਕੀ ਹੋਇਆ ਸ਼ਾਇਦ ਮੇਰੇ ਖਿਆਲ ਨਾਲ। ਉਹ ਡੰਗਰ ਫਿਰ ਕਹਿ ਲਓ ਵੀ ਬੱਚਾ ਛੱਡ ਦਿੰਦਾ ਉਹ ਉਹ ਬਿਮਾਰੀ 'ਚ। ਉਹ ਬਿਮਾਰੀ ਜਿਹੜੇ ਡੰਗਰ ਨੂੰ ਲੱਗ ਜਾਵੇ ਜੀ, ਉਹ ਡੰਗਰ ਫਿਰ ਵੇਚਣ 'ਚ ਫਾਇਦਾ, ਉਹਨੂੰ ਜਾਂ ਤਾਂ ਵੇਚ ਦੇਵੇ ਬੰਦਾ, ਜਾਂ ਫਿਰ ਜੇ ਕਿਸੇ ਕੋਲ ਜਗ੍ਹਾ ਹੈਗੀ ਉਹਨੂੰ ਸਾਈਡ 'ਤੇ ਰੱਖੇ, ਕਿਉਂਕਿ ਉਹ ਕਹਿ ਲਓ ਵੀ ਛੂਤ ਦੀ ਬਿਮਾਰੀ ਹੈ ਇੱਕ ਤਰ੍ਹਾਂ ਦੀ। ਉਹ ਉਹ ਪਿਸ਼ਾਬ ਨਾਲੇ ਕੀਟਾਣੂ ਅੱਗੇ ਅੱਗੇ ਜਾਈ ਜਾਂਦੇ ਹੋਰ ਡੰਗਰਾਂ ਥੱਲੇ। ਪਹਿਲਾਂ ਇੱਕ ਹੋਈ ਬਿਮਾਰ ਸਾਡੀ, ਸਾਨੂੰ ਕਿਸੇ ਨੇ ਸਲਾਹ ਦਿੱਤੀ ਵੀ ਇਹਨੂੰ ਵੇਚ ਦਿਓ। ਉਹ ਅਸੀਂ ਕਿਹਾ ਯਾਰ ਨਹੀਂ, ਵੀ ਅੱਜ ਪਹਿਲੀ ਵਾਰ ਹੋਇਆ ਇਹੋ ਜਿਹਾ ਕੰਮ। ਜਦ ਕਹਿੰਦੇ ਬੰਦੇ ਨੂੰ ਠੋਕਰ ਲੱਗਦੀ ਨਾ, ਬੰਦਾ ਫੇਰ ਇਹ ਹੌਲੀ ਹੌਲੀ ਸਮਝਦਾ। ਅਤੇ ਜਦੋਂ ਮਤਲਬ ਉਹਦੇ ਬਿਮਾਰੀ ਹੋਈ ਜੀ ਮੈਂਸ ਨੂੰ, ਮੈਂਸ ਸਾਡੀ ਖਰਾਬ ਹੋਈ, ਉਹ ਅਸੀਂ ਗੌਰ ਨਹੀਂ ਕਰੀ। ਅਸੀਂ ਕਿਹਾ ਵੀ ਚੱਲ ਕੋਈ ਨਾ, ਮੈਂਸ ਬਹੁਤ ਚੰਗ ਚੰਗੀ ਤੀ, ਐਨ ਟੌਪ ਦੀ ਮੈਂਸ ਤੀ। ਅਸੀਂ ਗੌਰ ਨਹੀਂ ਕਰੀ ਵੀ ਚੱਲ ਕੋਈ ਨਾ, ਉੱਦਾਂ ਹੀ ਹੋ ਗਈ ਯਾਰ ਕੁਦਰਤੀ ਉਹ। ਪਰ ਜਦ ਲੰਘੇ ਜੀ ਦਸ ਕੁ ਦਿਨ, ਜਦੇ ਦੂਜੀ ਹੋ ਗਈ ਉਹਦੇ ਨਾਲ ਖੜੀ ਹੁੰਦੀ ਤੀ ਜਿਹੜੀ, ਉਹ ਵੀ ਮੈਂਸ ਬਹੁਤ ਕੰਮ ਦੀ ਤੀ, ਉਹ ਉਹ ਤੋਂ ਵੀ ਭਾਰੀ ਤੀ ਮੈਂਸ। ਤੇ ਬਿੱਟੂ ਭਰ ਜਣ ਦੀ ਮਾੜਾ ਜਿਹਾ ਚਵੱਚਾ ਹੈ ਹੈ ਬਿੱਟੂ, ਮੈਂ ਕਹਿੰਦਾ ਭਰ ਜਣ ਦੇ ਪੂਰਾ, ਰਾਤ ਕੋ ਪੀ ਲੂੰਗੀਆਂ। ਇੱਕ ਵਾਰ ਭਰ ਦੇ, ਇੱਕ ਵਾਰ ਪੂਰਾ ਚੱਲੀ ਜਾਣ ਦੇ ਹਜੇ ਪਾਣੀ। ਤੇ ਤਾਂ ਜੀ ਫਿਰ ਹੌਲੀ ਹੌਲੀ ਅਕਲ ਆਈ ਵੀ ਭਾਈ ਵੀ ਇਹੋ ਜਿਹਾ ਕੰਮ ਹੁਣ ਆਪਾਂ ਰੱਖਣਾ ਨਹੀਂ ਗਾਹਾਂ ਨੂੰ, ਵੀ ਜੇ ਮੰਨ ਲਓ ਕੋਈ ਇਹੋ ਜਿਹਾ ਕੰਮ ਹੁੰਦਾ, ਵੈਸੇ ਤਾਂ ਰੱਬ ਤੰਦਰੁਸਤੀ ਉਹ ਬਖਸ਼ੇ, ਪਰ ਜੇ ਕਿਤੇ ਹੁੰਦਾ ਬਾਈ ਚਾਂਸ ਕਿਸੇ ਹੋਰ ਦੇ ਵੀ ਭਾਈ ਹੁੰਦਾ, ਤਾਂ ਉਹੋ ਜਿਹੇ ਡੰਗਰ ਨੂੰ ਆਪਣਾ ਕੱਢ ਦਿਓ ਜੀ, ਉਹ ਡੰਗਰ ਕੰਮ ਖਰਾਬ ਕਰਦਾ ਫਿਰ। ਬਾਕੀ ਹੁਣ ਗਾਵਾਂ ਨਿਕਲ ਗਈਆਂ ਜੀ ਆਪਣੀਆਂ ਸਾਰੀਆਂ ਬਾਹਰ, ਮੱਝਾਂ ਨੂੰ ਹੁਣ ਖੋਲ੍ਹ ਕੇ ਪਾਣੀ ਪਿਲਾਉਣਾ ਕੱਲੀ ਕੱਲੀ ਨੂੰ। ਤੇ ਹੁਣ ਸੋਚਦੇ ਹਾਂ ਅਸੀਂ ਵੈਸੇ ਵੀ ਉਹ ਡੋਂਗੇ ਜਿਹੇ ਲਵਾ ਦਈਏ, ਜਿਹੜੇ ਦੋ ਮੈਸਾਂ ਦੇ ਵਿਚਾਲੇ ਡੋਂਗਾ ਜਿਹਾ ਲੱਗ ਜਾਂਦਾ ਉਹ, ਫਿਰ ਇੱਧਰ ਵਾਲੀ ਮੈਂਸ ਵੀ ਅਤੇ ਦੂਜੀ ਮੈਂਸ ਵੀ ਉਹ ਖੜੀਆਂ ਖੜੀਆਂ ਹੀ ਪਾਣੀ ਪੀ ਲੈਂਦੀਆਂ ਉਹ ਡੋਂਗੇ ਜਿਹੇ ਵਿੱਚ। ਉਹ ਮਤਲਬ ਟੈਂਕੀ ਗੱਲ ਅਟੈਚ ਹੁੰਦਾ ਉਹ ਡੋਂਗਾ, ਉਹਦੇ ਵਿੱਚ ਕਹਿ ਲਓ ਵੀ ਜਿੰਨਾ ਕੁ ਪਾਣੀ ਡੰਗਰ ਨੇ ਪੀਣਾ ਉਨਾ ਕੁ ਨਾਲ ਦੀ ਨਾਲ ਆਈ ਜਾਂਦਾ। ਉਹ ਸਿਸਟਮ ਅਸੀਂ ਸੋਚਦੇ ਆ ਕਰਾਉਣ ਨੂੰ ਐਤਕੀ ਵੀ ਸ਼ਾਇਦ ਕਰਾ ਦਈਏ ਉਹ ਵਾਲਾ ਸਿਸਟਮ। ਚਲੋ ਬਾਕੀ ਦੇਖਦੇ ਹਾਂ ਜੀ ਕਿਆ ਮਨਜ਼ੂਰ ਆ ਮਾਲਕ ਨੂੰ, ਹੈ ਨਾ। ਅਤੇ ਹੁਣ ਪਿਲਾ ਲਈਏ ਜੀ ਫਿਰ ਮੱਝਾਂ ਨੂੰ ਪਾਣੀ, ਠੀਕ ਆ ਜੀ। ਅਤੇ ਫਿਰ ਰੋਪੜ ਵੀ ਜਾਣਾ, ਇੱਕ ਕੰਮ ਸੀਗਾ। ਬਾਕੀ ਚਲੋ ਮਿਲਦੇ ਹਾਂ ਜੀ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।